ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਨੂੰ ਹੀ ਕਹਿੰਦੇ ਆ, ਫਿਰ ਸਾਰਿਆਂ ਚ ਕਾ
ਨਹੀਂ, ਪੰਥਕ ਜਿੰਨੀਆਂ ਵੀ ਸਾਰਿਆਂ ਦਾ ਮਤਲਬ ਜੀ ਪੰਥਕ, ਨਾ ਕਾਂਗਰਸ ਆਵੇ ਸਾਡੇ ਨਾਲ, ਨਾ ਅਸੀਂ ਉਹਨੂੰ ਰਲਾਈਏ।
ਅੱਛਾ ਜੀ, ਤੇ ਫਿਰ ਅਕਾਲੀ ਦਲ ਨੂੰ ਰਲਾ ਰਲਾ ਲਓ।
ਨਹੀਂ ਜੀ, ਉਹ ਵੀ ਉਹ ਤਾਂ ਸਾਰਿਆਂ ਦਾ ਆਪਣਾ ਹੈ ਜੀ, ਉਹਦਾ ਆਪਣਾ ਚੱਲ ਗਿਆ।
ਤੇ ਫਿਰ ਰਹਿ ਕੌਣ ਗਿਆ?
ਜਿਹੜੇ ਬਾਕੀ ਹੈ ਜੀ ਪੰਥਕ।
ਐਮਪੀ ਸਾਹਿਬ, ਉਹ ਸ਼੍ਰੋਮਣੀ ਅਕਾਲੀ ਦਲ ਪੰਥਕ ਦੀ ਗੱਲ ਕਰਦਾ, ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦਾ, ਕੀ ਕਹਿਣਾ ਚਾਹੁੰਦੇ ਹੋ ਤੁਹਾਡੀ?
ਬਾਈ ਜੀ, ਜਿਹੜੇ ਇਹ ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦੇ ਆ, ਇਹਨਾਂ ਨੂੰ ਉਦੋਂ ਨਹੀਂ ਧਰਮੀ ਫੌਜੀ ਯਾਦ ਆਏ। ਉਹ ਧਰਮੀ ਫੌਜੀ ਜਿਹੜੇ ਦਰਬਾਰ ਸਾਹਿਬ ਦੇ ਬਾਹਰ ਰਿਕਸ਼ਾ ਚਲਾਉਂਦੇ ਸੀ ਤੇ ਮਗਰ ਲਿਖਿਆ ਹੁੰਦਾ ਸੀ ਧਰਮੀ ਫੌਜੀ ਦਾ ਰਿਕਸ਼ਾ, ਉਹ ਧਰਮੀ ਫੌਜੀ ਨਹੀਂ ਯਾਦ ਆਏ ਇਹਨਾਂ ਨੂੰ।
ਸਾਹਮਣੇ ਵੇਖ ਕੇ ਗੱਲ।
ਹੁਣ ਬੀਬੀ ਪ੍ਰਿੰਸੀਪਲ ਹੈ, ਉਹ ਇਹਨਾਂ ਨੂੰ ਯਾਦ ਹੈ ਵੀ ਹਾਂ ਧਰਮੀ ਫੌਜੀ ਦੀ। ਜਿਹੜੇ ਅਸਲ ਲੋੜ ਵਾਲੇ ਸੀਗੇ, ਜਿਨ੍ਹਾਂ ਨੂੰ ਅਸਲ 'ਚ ਜ਼ਰੂਰਤ ਸੀਗੀ, ਜਿਹੜੇ ਰਿਕਸ਼ਾ ਚਲਾਉਂਦੇ ਸੀ ਧਰਮੀ ਫੌਜੀ, ਉਹਨਾਂ ਦੀ ਤਾਂ ਇਹਨਾਂ ਨੇ ਕਦੇ ਸਾਰ ਨਹੀਂ ਲਈ।
ਫਿਰ ਮੰਨਦੇ ਹੋ ਨਾ ਸਿੱਖ ਸਿੱਖ ਦੀਆਂ ਲੱਤਾਂ ਖਿੱਚਦਾ ਪਿਆ?
ਉਹ ਤਾਂ ਹੈ ਹੀ ਹੈ ਜੀ, ਇਹਦੇ 'ਚ ਕੋਈ ਕੋਈ ਸ਼ੱਕ ਹੀ ਨਹੀਂ ਹੈ।
ਸੁਨੇਹਾ ਕੀ ਹੈ ਤਰਨਤਾਰਨ ਦੇ ਲੋਕਾਂ ਨੂੰ, ਕੀ ਕਹਿਣਾ?
ਤਰਨਤਾਰਨ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤਰਨ ਤਾਰਨ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਜੀ ਵੀ ਦੇਖੋ, ਜਿਵੇਂ ਤੁਸੀਂ ਪਹਿਲਾਂ ਵਾਰਸ ਪੰਜਾਬ ਤੇ ਅੰਮ੍ਰਿਤਪਾਲ ਤੇ ਤੁਸੀਂ ਭਰੋਸਾ ਕੀਤਾ, ਵਿਸ਼ਵਾਸ ਕੀਤਾ ਹੈ, ਉਹਨਾਂ ਨੂੰ ਜਿਤਾਇਆ ਹੈ, ਉਵੇਂ ਹੀ ਇਹ ਵੀ ਅੰਮ੍ਰਿਤਪਾਲ ਸਿੰਘ ਵੱਲੋਂ ਹੀ ਕੈਂਡੀਡੇਟ ਨੇ, ਇਹਨਾਂ ਨੂੰ ਜਿਤਾ ਕੇ ਇੱਕ ਵਾਰੀ ਵਿਧਾਨ ਸਭਾ 'ਚ ਭੇਜੋ।
ਤਰਨਤਾਰਨ ਦੇ ਲੋਕਾਂ ਨੂੰ ਕੀ ਸੁਨੇਹਾ?
ਤੇ ਚੜ ਕਿੱਥੇ ਨਹੀਂ ਹੋਏ ਜੀ
ਐਮਪੀ ਲੈਵਲ ਦੇ ਕੰਮ ਕੋਈ ਵੀ ਨਹੀਂ ਹੋਏ
ਤਰਨਤਾਰਨ ਦੇ ਵਿੱਚ ਹਲ ਹਲ ਲੋਕ ਸਭਾ ਹਲਕਾ
ਭਾਜੀ? ਹਾਂ, ਮੈਂ ਉਹੀ ਜਵਾਬ ਦਿੰਦਾ, ਮੈਂ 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 ਕਰ ਦੱਸਦਾ ਮੈਂ ਭਾਜੀ।
ਕੋਟੇ ਦਾ ਕਿਹੜਾ ਕੰਮ ਹੋਇਆ?
ਦੇਖੋ, ਸੁਣੋ ਮੇਰੀ ਗੱਲ, ਢਾਈ ਸਾਲ ਤਾਂ ਨਹੀਂ ਲੰਘੇ, ਡੇਢ ਸਾਲ ਹੀ ਲੰਘਿਆ।
ਹਾਂਜੀ।
ਤੇ ਸਭ ਤੋਂ ਪਹਿਲੀ ਗੱਲ, ਉਹਨਾਂ ਦੀ ਅਸੀਂ ਕਿਹਾ ਸੀ ਵੀ ਐਮਪੀ ਲੈਡ ਦਾ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਕਿਸੇ ਨੂੰ ਵੀ ਆਥੋਰਾਈਜ਼ ਕੀਤਾ ਜਾਵੇ ਬਈ ਉਹ ਗ੍ਰਾਂਟਾਂ ਪਾ ਸਕਣ, ਸਰਕਾਰ ਨਹੀਂ ਮੰਨਦੀ। ਦੂਜੀ ਗੱਲ, ਤੁਸੀਂ ਹੜ੍ਹਾਂ ਦੀ ਗੱਲ ਕਰਦੇ ਹੋ, ਸਾਡੇ ਕੋਲੇ ਕਾਪੀਆਂ ਰੱਖੀਆਂ ਏ, ਬਾਈ ਨੇਮ ਬੰਦਿਆਂ ਦੇ ਨਾਮ ਲਿਖੇ ਆ। ਸਾਡੇ ਪੱਚੀ ਕੈਂਪ ਲੱਗੇ ਸੀ ਹੜ੍ਹਾਂ ਦੇ ਵਿੱਚ। ਤੁਸੀਂ ਕਿਸੇ ਵੀ ਪਾਰਟੀ ਦੇ ਪੱਚੀ ਕੈਂਪ ਦਿਖਾ ਦਿਓ, ਤੁਸੀਂ ਪੰਜ ਕੈਂਪ ਹੀ ਦਿਖਾ ਦਿਓ।
ਦੋ ਦੋ ਹਜ਼ਾਰ ਚ
ਭਾਈ ਸਾਹਿਬ ਜੀ, ਜਦੋਂ ਹਲਕੇ ਦਾ ਜਦੋਂ ਕਿਸੇ ਚੀਜ਼ ਦਾ ਵਿਕਾਸ ਹੀ ਨਹੀਂ ਹੋਣਾ ਤੇ ਫਿਰ ਪੰਥ ਨੂੰ ਚੁਣਨ ਦਾ ਫਾਇਦਾ ਕੀ?
ਭਾਜੀ, ਲੋੜ ਪਈ ਤੇ ਤਾਂ ਖੜੇ ਆ ਨਾ, ਬਾਕੀਆਂ ਨੇ ਕਿਹੜਾ ਵਿਕਾਸ ਕਰਤਾ ਅੱਜ ਤੱਕ?
ਸਰਕਾਰ ਤੇ ਫਿਰ ਵੀ ਕਰਨ ਡਈ ਆ,
ਜਿਹੜੇ ਜਿਹੜਿਆਂ ਦੇ ਜਿਹੜਿਆਂ
ਸਰਕਾਰ ਦਾਅਵੇ ਕਰਨ ਡਈ ਆ
ਸਰਕਾਰ ਤੇ ਦਾਅਵੇ ਕਰਨ
ਦਾਅਵੇ ਦਾ
ਡਈ ਆ।
ਡਈ ਆ ਫਿਰ ਵੀ।
ਦਾ ਭਗਵੰਤ ਮਾਨ ਨੂੰ ਤਾਂ ਚਾਰ ਸਾਲ ਹੋ ਗਏ, ਇਹੀ ਨਹੀਂ ਪਤਾ ਲੱਗਾ ਬਈ ਉਹ ਮੁਸ਼ਾਇਰੇ 'ਚ ਜਾ ਰਿਹਾ ਜਾਂ ਸਰਕਾਰ ਦਾ ਸੀਐਮ ਹੈ। ਹੁਣ ਵੀ ਸਟੇਜਾਂ ਤੋਂ ਚੁਟਕਲੇ ਸੁਣਾਈ ਜਾਂਦਾ ਹੈ, ਕੰਮ ਕਰਨ ਵਾਲਾ ਤਾਂ ਕਰਦਾ ਨਹੀਂ ਉਹ।
ਦੋ ਦੋ ਹਜ਼ਾਰ ਚੌਵੀ ਵਾਲੀ ਲਹਿਰ ਤੁਸੀਂ ਪੈਦਾ ਕਰੋਗੇ ਫਿਰ ਹੁਣ ਦੁਬਾਰਾ?
ਹੋਊਗੀ ਜੀ, ਕੌਮ ਨਾਲ ਹੈ ਸਾਡੇ, ਸਭ ਕੁਝ ਆਊ।
ਪਰ ਨਜ਼ਰ ਨਹੀਂ ਆਉਣ ਦੀ।
ਆਹ ਦੇਖੋ ਜੀ ਬਾਹਰ ਕੱਟ ਨਜ਼ਰ, ਹੋਰ ਕਿਵੇਂ ਆਊਗੀ ਨਜ਼ਰ?
ਅੱਜ ਅਸੀਂ ਤੇ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦਾ, ਬਾਬਾ ਬੁੱਢਾ ਜੀ ਦਾ ਕਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਦੀ ਬਖਸ਼ਿਸ਼ ਨਾਲ ਅਸੀਂ ਉੱਥੋਂ ਮੱਥਾ ਟੇਕ ਕੇ ਚੱਲੇ ਸੀ ਤੇ ਸੰਗਤਾਂ ਦਾ ਬਹੁਤ ਵੱਡਾ ਪਿਆਰ ਉਤਸ਼ਾਹ ਮਿਲਿਆ ਤੇ ਜਿੱਦਣ ਅਸੀਂ ਅਕਾਲ ਤਖਤ ਸਾਹਿਬ ਤੋਂ ਚੱਲੇ ਸੀ, ਉਦਣ ਵੀ ਬਹੁਤ ਵੱਡਾ ਉਤਸ਼ਾਹ ਸੀ ਸੰਗਤਾਂ 'ਚ ਤੇ ਮੇਰਾ ਖਿਆਲ ਹੈ ਕਿ ਅੱਜ ਉਹ ਤੋਂ ਵੀ ਵੱਧ ਸੀਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਅਸੀਂ ਗੁਰੂ ਮਹਾਰਾਜ ਦਾ ਵੀ ਧੰਨਵਾਦ ਕਰਦੇ ਹਾਂ ਤੇ ਇਹ ਸੰਗਤਾਂ ਜਿਹੜੀਆਂ ਰੱਬ ਵਰਗੀਆਂ ਸੰਗਤਾਂ ਜਿਹੜੀਆਂ ਆਈਆਂ ਇਸ ਮੁਹਿੰਮ 'ਚ ਹਿੱਸਾ ਲੈਣ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਦੋ ਹਜ਼ਾਰ ਚੌਵੀ ਚ ਭਾਈ ਅੰਮ੍ਰਿਤਪਾਲ ਨੂੰ ਭਾਰੀ ਜਿੱਤ ਪ੍ਰਾਪਤ ਕਰਾਈ ਤਰਨਤਾਰਨ ਵਾਸੀਆਂ ਨੇ, ਪਰ ਹਲੇ ਤੱਕ ਤਰਨਤਾਰਨ ਜਿਹੜਾ ਹਲਕੇ ਦਾ ਕੋਈ ਨਾ ਤੇ ਵਿਕਾਸ ਆ, ਨਾ ਹੀ ਲੋਕਾਂ ਦੇ ਕੋਈ ਵਾਅਦੇ ਪੂਰੇ ਹੋਏ।
ਨਹੀਂ, ਇਹ ਮੇਰਾ ਖਿਆਲ ਹੈ ਕਿ ਤਰਨਤਾਰਨ ਦੇ ਲੋਕਾਂ ਦਾ ਜਿਹੜੀ ਗੱਲ ਇਹ ਗੱਲ ਆ, ਉਹਨਾਂ ਨੇ ਜਿਤਾਇਆ ਸੀਗਾ, ਪਰ ਮੇਰਾ ਖਿਆਲ ਹੈ ਕਿ ਇਹ ਤੇ ਸਰਕਾਰ ਨੂੰ ਸਵਾਲ ਪੁੱਛਿਆ ਜਾਣਾ ਜਾਣਾ ਚਾਹੀਦਾ ਕਿ ਉਹ ਉਹਨਾਂ ਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ ਹੈ। ਤੇ ਜੇ ਉਹ ਉਹਨਾਂ ਦੇ ਗੈਰ ਹਾਜ਼ਰੀ 'ਚ ਉਹਨਾਂ ਦਾ ਕੋਈ ਫੰਡ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਇਹ ਤਾਂ ਸਰਕਾਰ ਦੀਆਂ ਨਾਕਾਮੀਆਂ ਜਾਂ ਜਿਹੜੀਆਂ ਧਿਰਾਂ ਉਹਨਾਂ ਨੂੰ ਅੰਦਰ ਰੱਖਣਾ ਚਾਹ ਰਹੀਆਂ, ਉਹ ਉਹਨਾਂ ਨੂੰ ਪੁੱਛਣਾ।
ਪਰ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਨੁਕਸਾਨ ਤੇ ਸਰਕਾਰ। ਅਸੀਂ ਤੇ ਹਾਈ ਕੋਰਟ, ਸੁਪਰੀਮ ਕੋਰਟ ਜਾ ਰਹੇ ਹਾਂ ਕਿ ਉਹ ਉਹਨਾਂ ਦੇ ਫੰਡ ਰਿਲੀਜ਼ ਕਰਨ, ਉਹਨਾਂ ਨੂੰ ਲਿਆਉਣ ਇੱਥੇ। ਉਹ ਆ ਕੇ ਆਪਣੇ ਹੜ੍ਹਾਂ ਦੇ ਟਾਈਮ ਤੇ ਵੀ ਅਸੀਂ ਉਹਨਾਂ ਦੀ ਪਰੋਲ ਮੰਗੀ ਹੈ ਕਿ ਉਹ ਆ ਕੇ ਆਪਣੇ ਇਲਾਕੇ ਦੀ ਸਾਰ ਲੈਣ ਤੇ ਆਪਣੇ ਇਲਾਕੇ ਦੀਆਂ ਜਿਹੜੀਆਂ ਡਿਮਾਂਡ ਹੈ ਉਹ ਪਾਰਲੀਮੈਂਟ 'ਚ ਰੱਖਣ। ਉਹ ਨਹੀਂ ਰੱਖਦੀਆਂ ਜਾਂ ਸਰਕਾਰ ਨਹੀਂ ਮੰਨਦੀ ਤੇ ਮੇਰੇ ਖਿਆਲ ਸਰਕਾਰ ਦਾ ਦੋਸ਼ ਹੈ। ਤੁਸੀਂ ਇਹ ਇਹ ਨਾ ਇਹ ਇੱਥੇ ਦੇ ਲੋਕਾਂ ਦਾ ਕੋਈ ਕ- ਕਸੂਰ ਹੈ, ਨਾ ਸਾਡਾ ਕੋਈ ਕਸੂਰ ਹੈ।
ਦੇਖੋ, ਪਾਰਟੀ ਤੁਹਾਡੀ ਦਾ ਨਾ, ਅਸੀਂ ਤੇ ਤੁਹਾਨੂੰ ਸਵਾਲ ਕਰਾਂਗੇ ਨਾ,
ਨਹੀਂ, ਸਾ- ਸਾਨੂੰ ਸਵਾਲ ਕਰਦੇ ਤੇ ਅਸੀਂ ਲੱਗੇ ਹੋਏ ਹਾਂ। ਅਸੀਂ ਨਾ ਤੇ ਉਸ ਟਾਈਮ ਤੇ ਸਾਨੂੰ ਕਿਸੇ ਨੇ ਕ- ਵਿਕਾਸ ਵਾਸਤੇ ਕਿਹਾ ਸੀਗਾ, ਉਹਨਾਂ ਲੋਕਾਂ ਨੇ ਸਾਨੂੰ ਨਾ ਤੇ ਅਸੀਂ ਕੋਈ ਵਾਅਦਾ ਕਰਕੇ ਆਏ ਸੀ ਕਿ ਅਸੀਂ ਤੁਹਾਡਾ ਆਹ ਕੰਮ ਕਰਕੇ ਦੇਵਾਂਗੇ। ਠੀਕ ਹੈ ਕਿ ਵਿਕਾਸ ਬਰ ਕਰਨਾ ਸਾਡਾ ਫਰਜ਼।
ਕਿਉਂਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਨੂੰ ਚੁਣਿਆ ਸੀ ਤੇ ਉਹਨਾਂ ਨੇ ਫਿਰ ਹੁਣ ਤੁਹਾ- ਤੁਹਾਡੇ ਕੋਲ ਸਵਾਲ ਪੁੱਛਣੇ ਆ।
ਨਹੀਂ, ਸਾਡੇ ਕੋਲ ਪੁੱਛਣਗੇ ਤੇ ਅਸੀਂ ਹਾਜ਼ਰ ਹਾਂ ਉਹਨਾਂ ਦੀ ਸੇਵਾ 'ਚ। ਪਰ ਇਹ ਚੀਜ਼ ਆ ਕਿ ਜਿਹੜੀ
ਜੇ ਜੇ ਬਾਪੂ
ਬਾਪੂ ਜੀ, ਬਾਪੂ
ਸਰਕਾਰ ਨੇ ਕੋਈ
ਜੀ, ਜੇ ਸਰਕਾਰ ਨੇ
ਜੀ,
ਜਿਹੜਾ ਸਰਕਾਰ ਨੇ
ਕੰਮ ਕਰਨੇ ਆ ਤੇ ਫਿਰ ਪੰਥ ਪੰਥ ਦੇ ਨਾਂ ਤੇ ਕਿਉਂ ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ?
ਨਹੀਂ, ਸਰਕਾਰ ਨੇ ਸਰਕਾਰ ਉਹਨਾਂ ਦੇ ਜੋ ਬਣਦੇ ਹੱਕ ਦੇਵੇ ਲੋਕਾਂ ਨੂੰ, ਲੋਕਾਂ ਵਾਸਤੇ ਜੋ ਉਹਨਾਂ ਦਾ ਫੰਡ ਆ ਜਾਂ ਉਹਨਾਂ ਦੇ ਅਧਿਕਾਰ ਆ ਉਹ।
ਨਹੀਂ, ਤੁਹਾਡੀ ਪਾਰਟੀ ਵੱਲੋਂ ਕੀ ਉਪਰਾਲਾ ਹੈ?
ਤਾਂ ਸਾਡੀ ਆ ਪ੍ਰ- ਅਸੀਂ ਲੜਾਈ ਲੜ ਰਹੇ ਹਾਂ ਅਸੀਂ ਉਹਨਾਂ ਦੇ ਜਿਹੜੀ ਆ ਹੈ।
ਪਾਰਟੀ ਵੱਲੋਂ ਕੀ ਕਰ ਰਹੇ ਜੀ? ਨਹੀਂ ਨਹੀਂ, ਵਿਕਾਸ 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 ਤੁਹਾਡੀ ਪਾਰਟੀ ਵੱਲੋਂ ਕਿਹੜਾ ਵਿਕਾਸ ਹੋ ਰਿਹਾ?
ਨਹੀਂ, ਸਾਡੀ ਭਗਤ ਸਾਡੀ ਸਾਡੀ ਪਾਰਟੀ ਹੈ ਜੀ, ਸਾਡੀ ਪਾਰਟੀ ਸਰਕਾਰ 'ਚ ਆ।
ਭਾਜੀ, ਅਸੀਂ ਵਿਕਾਸ ਕਰਨ ਦੀ ਹਲੇ ਪੋਜੀਸ਼ਨ 'ਚ ਹੀ ਨਹੀਂ ਆਏ।
ਇਹ ਇਹ ਤੁਸੀਂ ਉਹਨਾਂ ਨੂੰ ਪੁੱਛੋ, ਸਰਕਾਰ ਵਾਲਿਆਂ ਨੂੰ ਪੁੱਛੋ।
ਹੁਣ ਜਿਹੜੇ ਤੁਸੀਂ ਚਲੋ ਆਪਣੇ ਮੁੱਦੇ ਹੋਣਗੇ ਤੁਹਾਡੇ ਵਿਕਾਸ ਦੇ।
ਹੈ
ਸਾਡੀ ਪਾਰਟੀ ਨੂੰ ਛੱਤੀ ਛੱਤੀ ਸੌ ਏਕੜ ਜ਼ਮੀਨ ਅਸੀਂ ਗੋਦ ਲਈ ਆ।
ਨਹੀਂ, ਫੰਡ ਵੇਖੋ ਰਿਲੀਜ਼ ਨਹੀਂ ਹੋਇਆ। ਅਸੀਂ ਬਾਪੂ ਨੂੰ ਬਾਪੂ ਨੂੰ ਸਵਾਲ ਕਰਨੇ।
ਸਾਡਾ ਬਾਪੂ ਨੂੰ ਪਤਾ।
ਨਹੀਂ ਨਹੀਂ, ਬਾਪੂ ਨੂੰ ਨਹੀਂ।
ਤਾਂ।